ਨਬੂ, ਓਏ ਨਬੂ, ਨਬੂ ਖੜੀ ਹੋ ਪੁੱਤ, ਤੈਨੂੰ ਮੈਂ ਕਿਹਾ ਸੀ ਆਪਾਂ ਨਾਨਕੇ ਚੱਲਾਂਗੇ।
ਮੰਮਾ, ਅੱਜ ਤਾਂ ਮਸਾਂ ਛੁੱਟੀ ਮਿਲੀ ਹੈ, ਸੌਂ ਜਾਣ ਦੋ ਨਾ।
ਓਹੋ ਪੁੱਤ, ਆਪਾਂ ਜੇ ਜਲਦੀ ਜਾਵਾਂਗੇ ਫੇਰ ਹੀ ਸ਼ਾਮ ਨੂੰ ਵਾਪਸ ਮੁੜ ਕੇ ਆਵਾਂਗੇ। ਖੜੀ ਹੋ, ਤਿਆਰ ਹੋ, ਚੱਲ ਨਹਾ ਲਾ, ਨਹਾ ਕੇ ਚਾਹ ਪੀ ਲਈ, ਠੀਕ ਹੈ? ਚਾਹ ਬਣੀ ਪਈ ਹੈ, ਨਹਾਇਆ ਫਟਾਫਟ, ਫਿਰ ਜਾਵਾਂਗੇ ਆਪਾਂ। ਮੈਂ ਵੀ ਤਿਆਰ ਹੋ ਜਾ, ਮੈਂ ਵੀ ਤਿਆਰ ਹੁੰਨੀ ਆ, ਨਹਾ ਲਾ। ਹੋ ਗਿਆ ਤਿਆਰ ਨਬੂ?
ਹਾਂਜੀ ਮੰਮਾ, ਆਪਾਂ ਚੱਲੀਏ।
ਹਾਂ ਚੱਲਦੇ ਆ ਪੁੱਤ, ਤੂੰ ਐ ਕਰ, ਤੇਰੇ ਡੈਡੀ ਨੂੰ ਦੇਖ ਕੇ ਤਿਆਰ ਹੋ ਗਏ, ਜਾਂ ਫਟਾਫਟ ਦੇਖ ਕੇ ਆ। ਚੱਲ ਮਸਾਂ ਤਾਂ ਇਹਦਾ ਮਾਮਾ ਆਇਆਗਾ, ਕੱਲ ਨੂੰ ਫਿਰ ਉਹਨੇ ਡਿਊਟੀ ਤੇ ਚਲੇ ਜਾਣਾ। ਅੱਜ ਸਾਰੀ ਗੱਲ ਮੈਂ ਕਰ ਹੀ ਲੈਣੀ ਹੈ, ਮਿਲੀ ਆਉਣੇ ਆ ਫਿਰ, ਨਾਲੇ ਘਰ ਦੇ ਕੰਮਾਂ ਕਾਰਾਂ 'ਚ ਕਿੱਥੇ ਟਾਈਮ ਲੱਗਦਾ। ਚੱਲ ਦੇਖਾਂ ਉਹਨਾਂ ਨੂੰ ਤਿਆਰ ਹੋ ਗਏ ਕਿ ਨਾ। ਹੋ ਗਏ ਜੀ ਤਿਆਰ, ਚੱਲੀਏ ਆਪਾਂ ਫਿਰ?
ਹਾਂ,
ਚੱਲੀਏ ਫਿਰ।
ਹੁਣ ਕਿੱਥੇ ਜਾਣਾ ਤੈਂ?
ਕਹਿੰਦੇ ਕਿੱਥੇ ਜਾਣਾ, ਦੱਸਿਆ ਤਾਂ ਹੈ, ਤਾਂ ਹੀ ਤੁਹਾਨੂੰ ਤਿਆਰ ਕੀਤਾ, ਪਿੰਡ ਨਹੀਂ ਜਾਣਾ ਹੁਣ।
ਉਹ ਕਿਉਂ ਰੋਜ਼-ਰੋਜ਼ ਰਾਹਾਂ 'ਚ ਤੁਰੇ ਫਿਰਦਾ ਰਹਿਣਾ?
ਕਮਾਲ ਦੀ ਗੱਲ ਆ, ਰਾਹਾਂ 'ਚ ਤੁਰਨ ਨੂੰ ਕਿਹੜਾ ਮੈਂ ਕਾਗਜ਼ ਚੁਗਣ ਵਾਲੀ ਆ?
ਉਹ ਮੈਂ ਤੈਨੂੰ ਕਾਗਜ਼ ਚੁੱਕਣ ਵਾਲੀ ਥੋੜੀ ਕਿਹਾ, ਮੈਂ ਤੈਨੂੰ ਐਂ ਕਹਿਣਾ ਵੀ ਰੋਜ਼-ਰੋਜ਼ ਚੰਗਾ ਨਹੀਂ ਲੱਗਦਾ।
ਫਿਰ ਨਾ
ਰੋਜ਼ ਤਾਂ ਫੋਨ ਤੇ ਗੱਲਾਂ ਹੁੰਦੀਆਂ ਨੇ, ਵੀਡੀਓ ਕਾਲਾਂ ਹੁੰਦੀਆਂ ਨੇ।
ਮੇਰੇ ਪੇਕੇ ਨੇ, ਮੈਂ ਕਦੋਂ ਵੀ ਆ ਜਾ ਸਕਦੀ ਆ ਉੱਥੇ। ਨਾਲੇ ਮਸਾਂ ਮਸਾਂ ਤਾਂ ਮੇਰਾ ਭਰਾ ਹੈ ਫੌਜ ਚੋਂ ਛੁੱਟੀ ਆਇਆ ਇੱਥੇ, ਕੱਲ ਨੂੰ ਫੇਰ ਚਲੇ ਜਾਣਾ, ਮੈਂ ਭਲਾ ਕਿਵੇਂ ਮਿਲੂੰਗੀ ਫੇਰ ਮੇਰੇ ਭਰਾ ਨੂੰ? ਫੋਨ ਵਾਲੀ ਆ ਗੱਲ ਅਲੱਗ ਹੁੰਦੀ ਹੈ, ਮਿਲਣ ਵਾਲੀ ਅਲੱਗ ਹੁੰਦੀ ਹੈ।
ਉਹ ਚੱਲ ਜੇ ਬਾਹਲਾ ਕਰਦੀ ਐ ਵਗ ਚੱਲਦੇ ਆ, ਗੁੱਸਾ ਕਿਉਂ ਕਰਦੀ ਐ? ਨਾਲੇ ਮੈਂ ਨਵੂ ਨੂੰ ਬੁਲਾ ਲਿਆ ਵਾ, ਨਾਲੇ ਮੈਂ ਫੋਨ ਚੱਕ ਲਾ ਆਪਦਾ।
ਫਟਾਫਟ ਬੁਲਾ ਲਿਓ।
ਹਾਂ
ਤੁਸੀਂ ਤਾਂ ਕਹਿਤਾ ਵੀ ਕੀ ਕਰਨਾ ਜਾ ਕੇ, ਤੈਨੂੰ ਕੀ ਪਤਾ ਮੈਂ ਦਿਲ 'ਚ ਕੀ ਕੁਝ ਸੋਚੀ ਬੈਠੀ ਆ। ਚਲੋ ਆ ਜਾਓ ਹੁਣ ਫਟਾਫਟ, ਆ ਜਾ ਨਬੂ, ਆ ਜਾਓ, ਬਹੁਤ ਟਾਈਮ ਲਾਤਾ।
ਆ ਗਿਆ ਆ ਗਿਆ, ਚੱਲ ਬੇਟਾ ਚੱਲ,
ਮੋਟਰਸਾਈਕਲ ਸਟਾਰਟ ਕਰੋ, ਸਟਾਰਟ ਕਰੋ ਫਟਾਫਟ, ਚੱਲੀਏ। ਘੁਮਾਓ ਮੋਟਰਸਾਈਕਲ। ਆ ਜਾ ਨਬੂ ਪੁੱਤ, ਕਰੋ ਮੋਟਰਸਾਈਕਲ ਸਟਾਰਟ। ਇਹਦੀ ਸਰਵਿਸ ਨਹੀਂ ਕਰਾਈ ਜਾਂਦੀ ਤੁਹਾਡੇ ਤੋਂ, ਕਿੰਨੀ ਵਾਰ ਕਹਿਤਾ।
ਮੈਂ ਸਟਾਰਟ ਕਰਦਾ, ਤੂੰ ਆਪਣਾ ਪਰਸ ਚੱਕ ਲਿਆ।
ਓਹੋ, ਮੈਂ ਤਾਂ ਦਿਮਾਗ ਹੀ ਖਰਾਬ ਕਰੀ ਰੱਖਦੀ ਹਾਂ। ਲਿਆਵਾਂ ਪਰਸ ਮੈਂ।
ਓਹੋ, ਦਿਮਾਗ ਚੋਂ ਨਿਕਲ ਜਾਂਦਾ ਇਹ ਵੀ ਸਟਾਰਟ। ਚਲੋ ਜੀ।
ਓਹੋ ਮੰਮਾ, ਹੁਣ ਰੁਕ ਤਾਂ ਜਾ, ਹੁਣ ਕੰਧ ਟੱਪ ਕੇ ਜਾਣਾ, ਗੇਟ ਤਾਂ ਬੰਦ ਪਿਆ ਹੈ।
ਤੇਰੀ ਮੰਮਾ ਤਾਂ ਪਤਾ ਹੀ ਕਰਦੀ ਹੁੰਦੀ ਐ।
ਤੁਸੀਂ ਜ਼ਿਆਦਾ ਨਹੀਂ ਬੋਲਣ ਲੱਗੇ ਪਿਓ ਧੀ? ਕੋਈ ਨਾ, ਤੁਹਾਨੂੰ ਮੈਂ ਪਿੰਡ ਜਾ ਕੇ ਪੁੱਛਦੀ ਆ।
ਕੌਣ? ਇੱਕ ਮਿੰਟ ਆਈ।
ਉਹ ਦੀਦੀ, ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ। ਠੀਕ ਹੈ ਪਾਲੀ?
ਹਾਂ, ਮੈਂ ਠੀਕ ਹਾਂ, ਤੁਸੀਂ ਦੱਸੋ ਕਿਵੇਂ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਮੇਰੀ ਗੱਲ ਸੁਣੋ, ਤੁਸੀਂ ਹੋਣ ਤੋਂ ਪਹਿਲਾਂ ਦੱਸ ਤਾਂ ਦਿੰਦੇ, ਸਰਪ੍ਰਾਈਜ਼ ਹੀ ਦਿੱਤਾ ਕੇ।
ਹਾਂ ਠੀਕ ਹੈ, ਵਧੀਆ। ਲੈ ਇਹਦੇ 'ਚ ਦੱਸਣ ਵਾਲੀ ਕਿਹੜੀ ਗੱਲ ਹੈ, ਮੇਰਾ ਆਪਦਾ ਘਰ ਹੈ, ਮੈਂ ਜਦੋਂ ਵੀ ਆ ਜਾ ਸਕਦੀ ਹਾਂ।
ਓਹੋ ਦੀਦੀ, ਤੁਹਾਡਾ ਆਪਦਾ ਘਰ ਹੈ, ਕਦੋਂ ਮਰ ਜਿਓ, ਪਰ ਥੋੜੀ ਬਹੁਤੀ ਤਿਆਰੀ ਹੋ ਜਾਂਦੀ ਹੈ। ਆ ਜਾਓ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਆ ਜਾਓ ਦੀਦੀ।
ਚੱਲ ਆ ਜਾ ਨਬੂ।
ਇੱਕ ਮਿੰਟ, ਪੱਖਾ ਜ਼ਿਆਦਾ। ਲਓ ਬੈਠੋ ਤੁਸੀਂ, ਮੈਂ ਤੁਹਾਡੇ ਲਈ ਨਾ ਚਾਹ ਪਾਣੀ ਬਣਾ ਦਾਂ, ਠੀਕ ਹੈ ਦੀਦੀ?
ਠੀਕ ਹੈ ਪਾਲੀ, ਬਣਾ ਲਾ।
ਫੌਜੀ ਸਾਹਿਬ ਭੈਣ ਜੀ ਦੀਂਦੇ ਨੇ, ਕਿੱਧਰ ਭੱਗ ਗਏ?
ਅੰਦਰ ਹੀ ਸੀ ਵੀਰ ਜੀ। ਆ ਸੁਣਿਓ ਜੀ, ਉਹਨਾਂ ਨੂੰ ਪਤਾ ਨਹੀਂ ਨਾ, ਮੈਂ ਚਾਹ ਬਣਾ ਲਿਆ।
ਅੰਦਰ।
ਕੋਈ ਗੱਲ ਨਹੀਂ ਨਬੂ, ਠੀਕ ਹੋ ਕੇ ਬਹਿ ਜਾ, ਉੱਪਰ ਬੈਠ ਜਾ ਰਾਜੇ, ਬਹਿ ਜਾ ਪੁੱਤ ਉੱਪਰ।
ਲੈ, ਸਤਿ ਸ਼੍ਰੀ ਅਕਾਲ।
ਓਹੋ, ਸਤਿ ਸ਼੍ਰੀ ਅਕਾਲ।
ਹੋਰ ਜਤਿੰਦਰ ਠੀਕ ਹੈ ਵੀਰੇ?
ਹਾਂ ਵਧੀਆ ਭੈਣ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਹੋਰ ਠੀਕ ਠਾਕ ਹੋ?
ਕਿਵੇਂ ਜਤਿੰਦਰ, ਬਾਲੇ ਲਿੱਸਾ ਜਾ ਹੋ ਗਿਆ।
ਉਹ ਤੈਨੂੰ ਪਤਾ ਤਾਂ ਹੈਗਾ ਭੈਣੇ, ਟ੍ਰੇਨਿੰਗ ਤੇ ਇੱਕ ਵਾਰ ਤਾਂ ਸਰੀਰ ਖਿੱਚਿਆ ਜਾਂਦਾਗਾ।
ਹਾਂ ਵੀਰੇ ਉਹ ਤਾਂ ਹੈ। ਚੱਲ ਵੀਰੇ ਹੋਰ ਸੁਣਾ ਕੋਈ ਗੱਲਬਾਤ।
ਲੈ ਹੋਰ ਸਭ ਠੀਕ ਠਾਕ ਆ ਭੈਣੇ? ਹੈ ਤੁਹਾਡੇ ਆਸ਼ੀਰਵਾਦ ਨਾਲ ਸਭ ਕੁਝ ਵਧੀਆ ਚੱਲ ਰਿਹਾ।
ਨਹੀਂ ਨਹੀਂ, ਸਾਡਾ ਆਸ਼ੀਰਵਾਦ ਕਿਉਂ, ਉਸ ਰੱਬ ਦਾ ਆਸ਼ੀਰਵਾਦ ਚਾਹੀਦਾ।
ਉਹ ਨਹੀਂ ਨਹੀਂ ਬਾਈ, ਇਹ ਤਾਂ ਵਹਿਮ ਆ। ਲੈ ਜਦੋਂ ਰੱਬ ਵਰਗੀ ਭੈਣ ਤੇ ਪ੍ਰਾਹੁਣਾ ਮਿਲ ਜਾਣ, ਦੱਸ ਮੈਨੂੰ ਕਿਸ ਗੱਲ ਦੀ ਕੀ ਦਿੱਕਤ ਆ? ਸਭ ਠੀਕ ਠਾਕ ਆ।
ਨਾਲੇ ਸਾਡਾ ਤਾਂ ਭੈਣ ਭਰਾਵਾਂ ਦਾ ਪਹਿਲੇ ਦਿਨ ਹੀ ਬਹੁਤ ਜ਼ਿਆਦਾ ਮੋਹ ਪ੍ਰੇਮ ਹੈ।
ਹਾਂ ਬਾਈ, ਭੈਣ ਠੀਕ ਕਹਿੰਦੀ ਆ। ਮੈਂ ਤਾਂ ਬਚਪਨ ਤੋਂ ਮਾਂ-ਬਾਪ ਦੇਖੇ ਹੀ ਨਹੀਂ ਸੀ, ਮੈਨੂੰ ਤਾਂ ਇਸੇ ਨੇ ਜਵਾਕਾਂ ਵਾਂਗੂ ਪਾਲਿਆ। ਮੇਰੇ ਲਈ ਤਾਂ ਤੁਸੀਂ ਹੀ ਰੱਬ ਹੋ।
ਉਹ ਗੱਲ ਤਾਂ ਹੈਗੀ ਹੈ ਵੀਰੇ, ਪਰ ਹੁਣ ਤੂੰ ਮੇਰੇ ਤੋਂ ਮੂੰਹ ਨਾ ਮੋੜ ਲਈ, ਹੁਣ ਤਾਂ ਤੂੰ ਸੁੱਖ ਨਾਲ ਕਮਾਉਣ ਵਾਲਾ ਹੋ ਗਿਆ।
ਲੈ ਭੈਣੇ, ਇਹ ਕਿਹੜੀ ਗੱਲ ਕਰਤੀ ਤੂੰ? ਓਏ ਜ਼ਿੰਦਗੀ ਵੀ ਤੇਰੀ ਦਿੱਤੀ ਹੋਈ ਆ, ਤੂੰ ਤਾਂ ਮੈਨੂੰ ਹੁਕਮ ਕਰਦੀ, ਤੇਰੇ ਲਈ ਤਾਂ ਮੈਂ ਜਾਨ ਹਥੇਲੀ ਤੇ ਰੱਖ ਦੂੰਗਾ।
ਓਹੋ, ਉਹ ਕਮਲਿਆ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ। ਨਾਲੇ ਚਾਹ ਨਹੀਂ ਆਈ?
ਚਾਹ ਪਾ ਲੈ, ਚਾਹ ਵੀ ਆ ਗਈ।
ਆ ਲਓ ਜੀ, ਥੋੜਾ ਟਾਈਮ ਲੱਗ ਗਿਆ।
ਲੈ ਨਬੂ ਪੁੱਤ।
ਮੈਂ ਇਹਨਾਂ ਦੀ ਠੰਡੀ ਕਰਕੇ ਲਿਆ ਦਿੰਦੀ, ਤੁਸੀਂ ਪੀ ਲਓ ਇਹ।
ਠੀਕ ਹੈ, ਚੱਲ ਲਿਆਂਦੇ ਨੇ ਮਾਮੀ ਜੀ। ਠੀਕ ਹੈ।
ਹੋਰ ਸੁਣਾਓ, ਘਰੇ ਸਭ ਠੀਕ ਹੈ?
ਹਾਂ ਪਾਲੀ ਵਧੀਆ।
ਮੈਂ ਤਾਂ ਦੀਦੀ ਨੂੰ ਇਹ ਕਹਿੰਦੀ ਸੀ, ਸਰਪ੍ਰਾਈਜ਼ ਹੀ ਦੇਤਾ ਕਿ ਫੋਨ ਕਰਕੇ ਤਾਂ ਆ ਜਾਂਦੇ।
ਹਾਂ ਲੈ ਦੱਸਿਆ ਹੀ ਨਹੀਂ। ਚੱਲ ਕੋਈ ਨਹੀਂ, ਇਹਨਾਂ ਦਾ ਆਪਣਾ ਘਰ ਆ।
ਉਹ ਮੈਂ ਸੋਚਿਆ ਚੱਲ ਕੋਈ ਨਾ ਮਿਲੇ ਆਉਣੇ, ਅੱਜ ਵਿਹਲੇ ਸੀਗੇ, ਨਾਲੇ ਇਹਦੇ ਪੇਪਰ ਜੇ ਹੋ ਕੇ ਹਟੇ ਸੀ। ਮੈਂ ਕਿਹਾ ਫਿਰ ਜਤਿੰਦਰ ਨੇ ਚਲੇ ਜਾਣਾ ਡਿਊਟੀ ਤੇ।
ਚੱਲ ਬ-
ਇਹ ਤਾਂ ਤੁਸੀਂ ਵਧੀਆ ਕੀਤਾ। ਹੁਣ ਇਹਦੇ ਕੋਲ ਤਾਂ ਤੁਹਾਨੂੰ ਪਤਾ ਹੀ ਹੈ, ਥੋੜਾ ਬਹੁਤ ਹੀ ਟਾਈਮ ਹੁੰਦਾ। ਗੁੜੀਆ ਦੇ ਪੇਪਰ ਵਧੀਆ ਹੋ ਗਏ?
ਹਾਂ ਪਾਲੀ ਵਧੀਆ ਹੋ ਗਏ, ਵਧੀਆ ਰਿਜ਼ਲਟ ਆਇਆ।
ਵਧੀਆ ਪੜਨਾ, ਠੀਕ ਆ ਮੇਰੇ ਪੁੱਤ?
ਹਾਂ ਕਲਾਸ ਚੋਂ ਸੈਕਿੰਡ ਆਈ ਹੈ।
ਲੈ ਫਿਰ ਤਾਂ ਵਧੀਆ ਗੱਲ ਆ।
ਚਲੋ ਜੀ, ਮੈਂ ਖਾਣ ਪੀਣ ਦਾ ਕੁਛ ਅਰੇਂਜ ਕਰ।
ਠੀਕ ਆ ਭਾਈ।
ਕੋਈ ਨਾ ਪਾਲੀ ਬੈਠ ਜਾ, ਫਿਰ ਬਣਾ ਲਈ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਗੱਲਾਂ ਮਾਰੋ ਦੋਨੇ ਭੈਣ ਭਾਈ, ਮਸਤ ਟਾਈਮ ਮਿਲਦਾ ਹੈ। ਮੈਂ ਖਾਣ ਪੀਣ ਦਾ ਕਰ।
ਠੀਕ ਹੈ ਠੀਕ ਹੈ।
ਆ ਲਓ ਪੁੱਤ ਤੁਹਾਡੀ ਚਾਹ, ਸਬਜ਼ੀ ਰੱਖ ਆਈ।
ਲੈ ਲਾ ਨਬੂ ਚਾਹ।
ਹੋਰ ਦੀਦੀ ਸੁਣਾਓ, ਕੀ ਕਰਦੇ ਹੋ ਅੱਜ ਕੱਲ੍ਹ ਘਰੇ?
ਬਸ ਪਾਲੀ, ਕੀ ਕਰਨਾ ਸੀ, ਘਰ ਦੇ ਕੰਮ ਕਰ। ਅੱਜ ਵੀ ਮਸਾਂ ਫ੍ਰੀ ਹੋ ਕੇ ਆਏ ਆ ਟਾਈਮ ਕੱਢ ਕੇ।
ਅੱਛਾ ਚਲੋ।
ਹੁਣ ਤਾਂ ਤੈਨੂੰ ਮੌਜ ਹੋ ਗਈ, ਮੇਰਾ ਭਰਾ ਫੌਜੀ ਜੋ ਲੱਗ ਗਿਆ, ਹੁਣ ਤਾਂ ਤੂੰ ਨਜ਼ਾਰੇ ਲੈਨੀ ਆ।
ਓਹੋ ਦੀਦੀ, ਕੀ ਕਿਹੜੀ ਗੱਲ ਕਰਤੀ ਤੁਸੀਂ? ਆਹੀ ਬਸ ਦੋ ਕੁ ਸਾਲਾਂ ਦੇ ਹੁਣੀ ਕੰਮ ਲੱਗਿਆ ਆ, ਪਹਿਲਾਂ ਤਾਂ ਇੰਨੇ ਸਾਲਾਂ ਤੋਂ ਫ੍ਰੀ ਸੀਗੇ, ਮਸਾਂ ਟਾਈਮ ਨਿਕਲਦਾ ਸੀ ਇਹਨਾਂ ਦਾ ਤਾਂ।
ਮੰਮੀ, ਮੇਰੇ ਨਾਲ ਵੀ ਗੱਲਾਂ ਕਰ ਲਓ, ਤੁਸੀਂ ਆਪਸ 'ਚ ਹੀ ਬੋਲੀ ਜਾਂਦੇ ਹੋ।
ਲੈ, ਮੇਰੀ ਧੀ ਨਾਲ ਕੋਈ ਗੱਲਾਂ ਹੀ ਨਹੀਂ ਕਰਦਾ। ਕੋਈ ਨਾ ਪੁੱਤ, ਤੂੰ ਚਾਹ ਪੀ, ਫਿਰ ਮੈਂ ਤੈਨੂੰ ਬਾਹਰ ਬਾਜ਼ਾਰ 'ਚ ਘੁਮਾ ਕੇ ਲਿਆਉਂ, ਠੀਕ ਆ? ਹੂੰ, ਆ ਜਾਓ ਬਾਈ, ਆਪਾਂ ਬਾਹਰ ਬੈਠ ਕੇ ਕਰਦੇ ਆਂ ਗੱਲਾਂ, ਇਹਨਾਂ ਨੂੰ ਵੀ ਕਰਨ ਦੋ ਦੋ ਗੱਲਾਂ ਹੈ।
ਹਾਂ ਹਾਂ, ਚਲੋ ਚਲੋ।
ਆ ਜਾਓ।
ਹਾਂ।
ਹੋਰ ਸੁਣਾ ਪਾ- ਪਾਲੀ, ਕੰਮ ਕਾਰ ਕਿਵੇਂ ਚੱਲਦਾ ਹੈ?
ਬਸ ਠੀਕ ਹੈ, ਕੰਮ ਕਾਰ ਕਰਕੇ ਬੈਠ ਜਾਈਦਾ, ਵਿਹਲੇ ਆ ਬਸ, ਤੁਹਾਨੂੰ ਪਤਾ ਹੀ ਹੈ।
ਚੱਲ ਵਧੀਆ।
ਹੋਰ ਸੁਣਾਓ, ਆਪਣੀ ਫਸਲਵਾੜੀ ਕਿਵੇਂ ਹੈ?
ਵਧੀਆ ਫਸਲ ਤਾਂ ਹੁਣੀ ਨਿਬੜਿਆ ਸਾਰਾ ਕੰਮ, ਫਿਰ ਨਿਬੜ ਕੇ ਕੰਮ ਫੇਰ ਹੀ ਆਏ ਆ।
ਚਲੋ ਵਧੀਆ ਹੋਇਆ, ਫਿਰ ਰਹਿ ਕੇ ਜਾਇਓ ਹੁਣ ਦੋ ਚਾਰ ਦਿਨ।
ਨਾ ਨਾ, ਰਿਹਾ ਕਿੱਥੇ ਜਾਂਦਾ, ਇਹਦੀਆਂ ਕਲਾਸਾਂ ਸਟਾਰਟ ਹੋ ਗਈਆਂ ਨਾ, ਜਾਣਾ ਤਾਂ ਪਊਗਾ, ਸ਼ਾਮ ਨੂੰ ਵਾਪਸੀ ਜਾਵਾਂਗੇ।
ਅੱਛਾ।
ਉੱਥੇ ਤਾਂ ਬੁੜੀਆਂ 'ਚ ਗੱਲਾਂ ਨਹੀਂ ਹੁੰਦੀਆਂ। ਹੋਰ ਸੁਣਾ, ਸਭ ਠੀਕ ਠਾਕ ਹੈ?
ਹਾਂ ਬਾਈ, ਬਸ ਠੀਕ ਹੀ ਆ, ਬਾਕੀ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਣਾ।
ਕੀ ਗੱਲ ਆ, ਕੁਝ ਲੁਕੋ ਰਿਹਾ ਮੇਰੇ ਤੋਂ?
ਨਹੀਂ ਬਾਈ, ਤੈਨੂੰ ਪਤਾ ਹੀ ਹੈ ਮੈਨੂੰ ਨਾ ਭਰਤੀ ਹੋਏ ਨੂੰ ਹਲੇ ਦੋ ਕੁ ਸਾਲ ਹੀ ਹੋਏ ਆ, ਤੇ ਮੇਰਾ ਤਾਂ ਹਲੇ ਪਿਛਲਾ ਹਿਸਾਬ ਵੀ ਕਰਨ ਵਾਲਾ ਪਿਆ ਲੋਕਾਂ ਨਾਲ। ਬਾਕੀ ਜਦੋਂ ਵੀ ਮੈਂ ਘਰ ਆਉਣਾ ਤੇ ਮੈਂ ਹੌਲੀ ਹੌਲੀ ਸਾਰਿਆਂ ਦੇ ਮੋੜੀ ਜਾਂਦਾ।
ਤੂੰ ਫਿਰ ਮੈਨੂੰ ਦੱਸਿਆ ਕਿਉਂ ਨਹੀਂ? ਐਤਕੀ ਤਾਂ ਮੇਰੇ ਕੋਲੇ ਫਸਲ ਵੀ ਚੰਗੀ ਹੋਈ ਹੈ ਪ੍ਰਮਾਤਮਾ ਦੀ ਕਿਰਪਾ ਨਾਲ। ਤੂੰ ਮੈਨੂੰ ਦੱਸ ਦਿੰਦਾ, ਜੋ ਵੀ ਤੈਨੂੰ ਲੋੜ ਹੈ ਤੂੰ ਮੈਨੂੰ ਦੱਸ, ਕਿ ਮੈਂ ਤੇਰਾ ਕੁਝ ਲੱਗਦਾ ਨਹੀਂ?
ਨਹੀਂ ਨਹੀਂ ਬਾਈ, ਇਹੋ ਜੀ ਕੋਈ ਗੱਲ ਨਹੀਂ, ਤੁਸੀਂ ਤਾਂ ਮੈਨੂੰ ਪਹਿਲਾਂ ਹੀ ਬਹੁਤ ਕੁਝ ਦੇ ਰੱਖਿਆ, ਤੁਹਾਡੇ ਅਹਿਸਾਨ ਪਤਾ ਨਹੀਂ ਮੈਂ ਕਿਵੇਂ ਤਾਰੂੰਗਾ।
ਓਏ ਆਪੇ ਉਤਰਦੇ ਰਹਿਣਗੇ। ਨਾਲੇ ਮੇਰੀ ਗੱਲ ਸੁਣ, ਕੱਲ ਨੂੰ ਘਰ ਆ ਜਾਈਂ, ਜਿੰਨੇ ਪੈਸਿਆਂ ਦੀ ਲੋੜ ਹੋਈ ਲੈ ਜਾਈਂ, ਤੇ ਜਿਹੜੇ ਜ਼ਿਆਦਾ ਤੰਗ ਕਰਦੇ ਉਹਨਾਂ ਦੇ ਮੂੰਹ ਤੇ ਮਾਰੀ। ਚਿੰਤਾ ਨਾ ਕਰੀਂ ਕਿਸੇ ਗੱਲ ਦੀ, ਪਹਾੜ ਵਾਂਗੂ ਤੇਰੇ ਨਾਲ ਖੜਾ ਮੈਂ।
ਇਹ ਤਾਂ ਹੈ ਬਾਈ, ਕਦੇ ਕਦੇ ਤਾਂ ਮੈਨੂੰ ਐਂ ਲੱਗਦਾ ਵੀ ਰੱਬ ਨੇ ਤੈਨੂੰ ਮੇਰੇ ਪਿਓ ਦੀ ਥਾਂ ਦੇ ਕੇ ਭੇਜਿਆ।
ਉਹ ਬੱਸ ਕਰ, ਚੱਲ ਅੰਦਰ ਚੱਲੀਏ, ਦੇਖੀਏ ਕੀ ਗੱਲਾਂ ਬਾਤਾਂ ਕਰੀ ਜਾਂਦੀਆਂ ਨੇ ਉਹ।
ਠੀਕ ਹੈ ਬਾਈ।
ਲਓ, ਐਤਕੀ ਤਾਂ ਫਿਰ ਜਵਾਕਾਂ ਨੂੰ ਘੱਟ ਹੀ ਛੁੱਟੀਆਂ ਕਰੀਆਂ ਨੇ।
ਬਸ ਪਾਲੀ, ਨਾਲ ਦੀ ਨਾਲ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ ਹੁਣ ਤਾਂ।
ਹਾਂਜੀ ਦੀ, ਉਹ ਤਾਂ ਹੈ।
ਦੇਖ ਪਾਲੀ, ਹੁਣ ਤਾਂ ਆਪਾਂ ਬਹੁਤ ਗੱਲਾਂ ਕਰ ਲਈਆਂ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂਜੀ ਦੀਦੀ, ਬੋਲੋ।
ਮੈਂ ਇਹ ਕਹਿੰਦੀ ਸੀ ਵੀ ਦੇਖ, ਬਚਪਨ ਵਿੱਚ ਹੀ ਸਾਡੇ ਬੇਬੇ ਬਾਪੂ ਸਾਨੂੰ ਛੱਡ ਕੇ ਤੁਰ ਗਏ ਸੀ, ਤੇ ਜਤਿੰਦਰ ਨੂੰ ਮੈਂ ਆਪਦੇ ਬੱਚਿਆਂ ਦੀ ਤਰ੍ਹਾਂ ਪਾਲਿਆ ਗਾ, ਇਹ ਤਾਂ ਤੈਨੂੰ ਵੀ ਪਤਾ ਹੈ।
ਹਾਂਜੀ ਦੀਦੀ, ਇਹ ਤਾਂ ਪਤਾ ਹੀ ਹੈ, ਤੁਹਾਡਾ ਅਹਿਸਾਨ ਅਸੀਂ ਕਿਵੇਂ ਚੁਕਾਵਾਂਗੇ? ਅਸੀਂ ਤਾਂ ਹੁਣ ਵੀ ਤੁਹਾਡੀਆਂ ਹੀ ਗੱਲਾਂ ਕਰਦੇ ਰਹਿੰਦੇ ਹਾਂ। ਜੇ ਤੁਸੀਂ ਇੰਨਾ ਵਧੀਆ ਨੂੰ ਨਾ ਪਰਵਰਿਸ਼ ਦਿੱਤੀ ਹੁੰਦੀ ਤਾਂ ਸ਼ਾਇਦ ਜਤਿੰਦਰ ਅਜੇ ਤੱਕ ਨਾ ਪਹੁੰਚਦੇ।
ਹਾਂ ਪਾਲੀ, ਉਹ ਤਾਂ ਠੀਕ ਹੈ। ਮੈਂ ਪਾਲੀ ਤੈਨੂੰ ਇਹ ਕਹਿੰਦੀ ਸੀ ਵੀ ਅੱਜ ਨਾ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਕਈ ਵਾਰ ਨਾ ਔਖਾ ਟਾਈਮ ਵੀ ਆ ਜਾਂਦਾ ਹੁੰਦਾ ਕਿਸੇ ਤੇ, ਹਨਾ? ਤੇ ਮੈਂ ਇਹ ਕਹਿੰਦੀ ਸੀ, ਜਿਹੜਾ ਬੇਬੇ ਬਾਪੂ ਦੇ ਨਾਂ ਚਾਰ ਕਿੱਲੇ ਜ਼ਮੀਨ ਹੈ, ਉਹ ਚੋਂ ਬਣਦਾ ਹਿੱਸਾ ਸਾਨੂੰ ਸਾਡਾ ਦੇ ਦਿਓ, ਜ਼ਮੀਨ ਸਾਡੇ ਨਾਂ ਕਰਾ ਦਿਓ।
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਇਹਨਾਂ ਨਾਲ ਹੀ ਕਰੋ, ਹਨਾ, ਮੈਂ ਇਹਦੇ 'ਚ ਕੁਛ ਨਹੀਂ ਕਰ ਸਕਦੀ।
ਲੈ, ਗੱਲ ਕਿਉਂ ਨਹੀਂ ਕਰ ਸਕਦੀ? ਜਤਿੰਦਰ ਨਾਲ ਤਾਂ ਗੱਲ ਕਰ ਹੀ ਸਕਦੀ ਆ। ਨਾਲੇ ਫਿਰ ਕੀ ਫਾਇਦਾ ਐਵੇਂ ਮਾੜੀ ਜੀ ਗੱਲ ਤੇ ਆਪਣਾ ਫਰਕ ਪੈ ਜੂ। ਅੱਜ ਸਾਨੂੰ ਪੈਸਿਆਂ ਦੀ ਜ਼ਰੂਰਤ ਹੈ, ਨਹੀਂ ਮੈਂ ਤੈਨੂੰ ਕਹਿੰਦੀ ਨਹੀਂ ਸੀ।
ਮੰਮਾ, ਤੁਸੀਂ ਕੀ ਜ਼ਮੀਨ ਜ਼ਮੀਨ ਕਰੀ ਜਾਂਦੇ ਹੋ? ਘਰੇ ਵੀ ਜ਼ਮੀਨ ਦੀਆਂ ਗੱਲਾਂ ਕਰਦੇ ਰਹਿੰਦੇ ਹੋ।
ਨਹੀਂ ਨਹੀਂ ਪੁੱਤ, ਮੰਮਾ ਨੂੰ ਐ ਨਹੀਂ ਬੋਲੀਦਾ ਹੁੰਦਾ।
ਤੂੰ ਚੁੱਪ ਕਰ, ਇਹਦੇ 'ਚ ਗਲਤ ਕੀ ਹੈ? ਨਾਲੇ ਫਿਰ ਮੇਰੇ ਮਾਪਿਓ ਦੀ ਢੇਰੀ 'ਚੋਂ ਮੇਰਾ ਬਣਦਾ ਹਿੱਸਾ ਤਾਂ ਮਿਲਣਾ ਚਾਹੀਦਾ ਨਾ।
ਕੀ ਗੱਲ ਆ ਮਾਂ, ਕਿਹੜੀ ਜ਼ਮੀਨ ਦੀਆਂ ਗੱਲਾਂ ਕਰੀ ਜਾਂਦੇ ਹੋ?
ਉਹੀ ਜ਼ਮੀਨ ਜਿਹੜੀ ਮੇਰੇ ਮਾਪਿਓ ਦੇ ਨਾਂ ਗਈ, ਮੇਰਾ ਹਿੱਸਾ ਤਾਂ ਮੈਨੂੰ ਮਿਲਣਾ ਚਾਹੀਦਾ ਨਾ ਫਿਰ।
ਕੋਈ ਬਾਈ ਕੋਈ ਗੱਲ ਨਹੀਂ ਬਾਈ, ਤੂੰ ਫਿਕਰ ਨਾ ਕਰ। ਨਾਲੇ ਭੈਣੇ, ਲੈ ਮੈਂ ਤੇਥੋਂ ਭੱਜਦਾਗਾ? ਸਾਰਾ ਕੁਝ ਤੇਰੇ ਹੀ ਆ। ਤੈਨੂੰ ਜਿਹੜੀ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ, ਕੋਈ ਗੱਲ।
ਪਾਗਲ ਹੋ ਗਿਆ ਤੂੰ? ਕਿਹੜੇ ਹਿੱਸੇ ਦੀ ਗੱਲ ਕਰੀ ਜਾਂਦੇ ਤੂੰ? ਕਿਉਂ ਮੇਰਾ ਜਲੂਸ ਕਢਾਇਆ ਵਾਧੂ ਦਾ? ਉਹ ਤਾਂ ਵਿਚਾਰਾ ਹੁਣ ਮਸਾਂ ਨੌਕਰੀ ਤੇ ਲੱਗਿਆ, ਉਹ ਤਾਂ ਪਹਿਲਾਂ ਵਾਲੇ ਟੋਏ ਨਹੀਂ ਭਰੇ।
ਕਿਹੜੇ ਹਿੱਸੇ ਦੀ ਕੀ? ਆਪਦੇ ਮਾਪਿਓ ਦੀ ਢੇਰੀ ਦੀ ਗੱਲ ਕਰਦੀ ਆ। ਨਾਲੇ ਫਿਰ ਮੈਨੂੰ ਮੇਰਾ ਬਣਦਾ ਹਿੱਸਾ ਤਾਂ ਮਿਲਣਾ ਚਾਹੀਦਾ ਨਾ। ਲੈ, ਜਦੋਂ ਜਤਿੰਦਰ ਜ਼ਮੀਨ ਦੇਣ ਨੂੰ ਤਿਆਰ ਹੈ, ਤੁਸੀਂ ਵਿੱਚ ਕਿਉਂ ਬੋਲਦੇ ਹੋ? ਉਹੀ ਨਾ ਖਾਮ ਖਾ ਦਾ ਨੰਨਾ ਪਾਈ ਜਾਇਆ ਕਰੋ।
ਕੋਈ ਨਹੀਂ ਭੈਣੇ, ਸਾਰਾ ਕੁਝ ਤੇਰਾ ਹੀ ਆ। ਤੈਨੂੰ ਜੋ ਚਾਹੀਦਾ ਨਾ ਮੈਂ ਤੈਨੂੰ ਉਹ ਦੇ ਦੂੰ। ਨਾਲੇ ਤੁਸੀਂ ਤਾਂ ਮੇਰੇ ਮਾਵਾਂ ਵਰਗੇ ਹੋ, ਤੁਹਾਡੇ ਤੋਂ ਥੋੜੀ ਮੈਂ ਭੱਜੂੰਗਾ। ਕੋਈ ਨਹੀਂ ਬਾਈ।
ਨਹੀਂ ਜਤਿੰਦਰ, ਸਾਨੂੰ ਕੁਝ ਨਹੀਂ ਚਾਹੀਦਾ, ਇਹ ਤਾਂ ਐਵੇਂ ਹੀ ਬੋਲੀ ਜਾਂਦੀ ਆ। ਸਾਰਾ ਕੁਝ ਸਾਡੇ ਕੋਲ ਮਾਲਕ ਦਾ ਦਿੱਤਾ ਹੋਇਆ।
ਤੁਸੀਂ ਨਾ ਚੁੱਪ ਕਰ ਜਾਓ। ਜਤਿੰਦਰ ਵੀਰੇ, ਹੁਣ ਅਸੀਂ ਚੱਲਦੇ ਆਂਗੇ, ਜਿਹੜੇ ਕਾਗਜ਼ ਪੱਤਰ ਆ ਨਾ ਉਹ ਘਰ ਪਹੁੰਚਾ ਦੀ, ਤੇ ਮੈਂ ਸਾਰੀ ਗੱਲ ਫੋਨ ਤੇ ਕਰੂੰਗੀ ਤੇਰੇ ਨਾਲ।
ਕੋਈ ਨਾ ਕੋਈ ਨਾ ਭੈਣੇ, ਮੈਂ ਸਾਰੇ ਕਾਗਜ਼ ਪੱਤਰ ਆਪ ਲੈ ਕੇ ਆਉਂਗਾ।
ਚੱਲ ਆ ਜਾ ਨਬੂ, ਆ ਫੋਨ ਮੈਨੂੰ ਫੜਾ ਦੇ। ਠੀਕ ਹੈ ਵੀਰੇ, ਚਲੋ ਚੱਲੀਏ ਜੀ।
ਚਲੋ।
ਮਾਮੀ, ਤੁਸੀਂ ਆਪਦਾ ਮ- ਮਨ ਨਾ ਖਰਾਬ ਕਰੋ, ਰੋ ਨਾ, ਮੈਂ ਮੰਮੀ ਨੂੰ ਆਪਣੇ ਆਪ ਸਮਝਾ ਦੂੰਗੀ।
ਠੀਕ ਹੈ ਪੁੱਤ, ਕਿੰਨੀ ਸਮਝਦਾਰ ਕੁੜੀ ਹੈ। ਜਾ।
ਨਬੂ, ਆ ਜਾ ਪੁੱਤ।
ਹੁਣ ਕੀ ਕਰਾਂਗੇ ਜੀ ਆਪਾਂ?
ਉਹ ਕੋਈ ਨਾ ਪਾਲੀ, ਤੂੰ ਨਾ ਦਿਲ ਨਾ ਹੌਲਾ ਕਰ, ਸਭ ਠੀਕ ਹੋ ਜਾਊਗਾ। ਉਹ ਨਾਲੇ ਮੇਰੀ ਗੱਲ ਸੁਣ, ਜੇ ਭਲਾ ਮੇਰਾ ਕੋਈ ਭਰਾ ਹੁੰਦਾ ਉਹਨੂੰ ਨਾ ਆਪਾਂ ਹਿੱਸਾ ਦਿੰਦੇ। ਇਹ ਆਪਣੇ ਮਾਵਾਂ ਵਰਗੀ ਆ, ਜੇ ਮੰਗ ਲਿਆ ਤਾਂ ਕੀ ਗੱਲ ਹੋ ਗਈ? ਨਾਲੇ ਹੁਣ ਮੈਨੂੰ ਲੱਗਦਾ ਉਹਨੂੰ ਲੋੜ ਹੋਊਗੀ, ਤਾਂ ਹੀ ਗੁੱਸੇ 'ਚ ਉਹ ਇੰਨਾ ਬੋਲ ਗਈ। ਤੂੰ ਫਿਕਰ ਨਾ ਕਰ, ਚੱਲ ਜਾ ਹੁਣ ਕੋਈ ਕੰਮ ਧੰਦਾ ਕਰ ਲੈ ਜਾ।
ਠੀਕ ਹੈ ਜੀ, ਜਿਵੇਂ ਤੁਹਾਡੀ ਮਰਜ਼ੀ।
ਆ ਲਓ ਪਾਣੀ, ਆ ਲੈ ਨਬੂ। ਚੱਲ ਮੈਂ ਚਾਹ ਬਣਾਉਣੀ ਹੈਗੀ ਨਾਲੇ।
ਅਮਨ,
ਹਾਂਜੀ।
ਬੈਠ, ਤੇਰੇ ਨਾਲ ਗੱਲ ਕਰਨੀ ਇੱਕ ਮੈਂ।
ਹੁਣ ਕੀ ਗੱਲ ਕਰਨੀ ਹੈ ਤੁਸੀਂ?
ਅੱਜ ਤੂੰ ਜੋ ਵੀ ਉੱਥੇ ਕੁਝ ਕੀਤਾ ਨਾ, ਚੰਗਾ ਨਹੀਂ ਕੀਤਾ।
ਨਾ ਇਹ ਚ ਚੰਗੇ ਮਾੜੇ ਵਾਲੀ ਕੀ ਗੱਲ ਹੈ?
ਉਹ ਜ਼ਮੀਨ ਲੈਣ 'ਚ, ਹਿੱਸਾ ਲੈਣ 'ਚ ਤੇਰਾ ਕੋਈ ਹੱਕ ਨਹੀਂ ਬਣਦਾ।
ਕਿਉਂ, ਕੀ ਗੱਲ? ਮੇਰੇ ਮਾਂ ਪਿਓ ਦੀ ਜ਼ਮੀਨ ਹੈ, ਨਾਲੇ ਫਿਰ ਮਾਂ ਪਿਓ ਦੀ ਢੇਰੀ ਚੋਂ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ ਨਾ।
ਮਿਲਣਾ ਚਾਹੀਦਾ ਜੇ ਤੇਰੇ ਕੋਲ ਕੁਝ ਨਾ ਹੋਵੇ। ਪਰਮਾਤਮਾ ਦਿੱਤਾ ਆਪਣੇ ਕੋਲ ਸਭ ਕੁਝ ਹੈ, ਕੀ ਚੀਜ਼ ਦੀ ਕਮੀ ਹੈ ਤੈਨੂੰ?
ਉਹ ਬਸ ਰਹਿਣ ਦੇ, ਮੈਨੂੰ ਬਾਹਲੀਆਂ ਮੱਤਾਂ ਨਾ ਦਿਓ। ਮੇਰੇ ਹਿੱਸੇ ਵਹਿੰਦੀ ਜ਼ਮੀਨ ਹੈ, ਉਹ ਤਾਂ ਮੈਂ ਲੈ ਕੇ ਰਹੂੰਗੀ, ਨਾਲੇ ਮੇਰਾ ਹੱਕ ਹੈਗਾ।
ਉਸ ਜਵਾਕ ਦੇ ਮਨ ਤੇ ਪਤਾ ਕੀ ਬੀਤੀ ਹੋਣੀ ਹੈ? ਉਹ ਤਾਂ ਹੁਣ ਮਸਾਂ ਹੁਣ ਨੌਕਰੀ ਲੱਗਿਆ, ਪਹਿਲਾਂ ਹੀ ਉਹਨੇ ਬਥੇਰਾ ਕਰਜ਼ਾ ਦੇਣਾ। ਬੇਬੇ ਬਾਪੂ ਬਿਮਾਰ ਹੋਣ ਤਾਂ ਉਹਦੇ ਸਿਰ ਬਥੇਰਾ ਕਰਜ਼ਾ ਚੜਿਆ ਪਿਆ, ਕਿੱਥੋਂ ਉਤਾਰੂਗਾ?
ਉਹ ਬਸ ਕਰੋ, ਮੈਨੂੰ ਪਤਾ, ਮੈਂ ਆਪੇ ਸੰਭਾਲ ਲੂੰਗੀ ਸਾਰਾ ਕੁਛ, ਉਹੀ ਨਾ ਬੋਲੀ ਜਾਇਆ ਕਰੋ। ਪਾਣੀ ਪੀ ਲਓ ਤੁਸੀਂ।
ਮੰਮਾ, ਮੇਰੀ ਗੱਲ ਸੁਣਿਓ।
ਹਾਂ ਪੁੱਤ।
ਮੰਮੀ, ਤੂੰ ਸਹੀ ਨਹੀਂ ਕਰਦੀ, ਤੈਨੂੰ ਤੇਰੇ ਪੇਕਿਆਂ ਦਾ ਕਫਨ ਨਸੀਬ ਨਹੀਂ ਹੋਣਾ। ਮੰਮਾ, ਆਏਂ ਨਾ ਕਰ, ਮਾਮੇ ਹੋਰੀ ਵੀ ਤਾਂ ਇੰਨੇ ਗਰੀਬ ਨੇ, ਫਿਰ ਤੂੰ ਬਾਅਦ ਤੋਂ ਪਛਤਾਏਂਗੀ।
ਨਬੂ, ਜ਼ਿਆਦਾ ਨਾ ਬੋਲਿਆ ਕਰ, ਚੁੱਪ ਕਰਕੇ ਪਾਣੀ ਪੀ ਲੈ, ਮੈਂ ਚਾਹ ਬਣਾਉਣੀ ਆ। ਕਿੰਨੇ ਫੋਨ ਕਰਤੇ, ਫੋਨ ਹੀ ਨਹੀਂ ਚੱਕਦੇ। ਚੱਲ ਦੁਬਾਰਾ ਲਾ ਕੇ ਦੇਖਦੀ ਆ ਵੀ ਘੱਟੋ ਘੱਟ ਫੋਨ ਤਾਂ ਚੱਕ ਲਓ ਤੁਸੀਂ, ਜਾਂ ਆਪ ਕਰ ਲਓ। ਲੈ ਦੱਸ, ਫੋਨ ਨਹੀਂ ਚੱਕਦੇ। ਕੁਛ ਵੀ ਕਰ ਲਓ, ਨਾ ਚੱਕੋ ਫੋਨ, ਜ਼ਮੀਨ ਤਾਂ ਮੈਂ ਲੈ ਕੇ ਰਹੂੰਗੀ, ਨਾਲੇ ਫਿਰ ਮੇਰੇ ਹਿੱਸੇ ਬਹਿੰਦੀ ਇਹ, ਹੱਕ ਤਾਂ ਮੇਰਾ ਬਣਦਾ ਹੀ ਹੈ ਨਾ ਇੰਨਾ। ਕੋਈ ਨਾ, ਕਦੋਂ ਤੱਕ ਨਹੀਂ ਚੱਕਦੇ ਫੋਨ, ਜ਼ਮੀਨ ਤਾਂ ਮੈਂ ਕਢਵਾ ਕੇ ਰਹੂੰਗੀ, ਚਾਹੇ ਕੁਛ ਵੀ ਹੋ ਜੇ।
ਕੀ ਸੋਚੀ ਜਾਨੀ ਉਰੇ ਬੈਠੀ?
ਸੋਨੂੰ ਨਹੀਂ ਪਤਾ ਵੀ ਕੀ ਸੋਚਦੀ ਐ ਮੈਂ।
ਰੋਟੀ ਟੂਟੀ ਬਣਾ ਲਾ, ਹੁਣ ਬਹੁਤ ਟਾਈਮ ਹੋ ਗਿਆ।
ਕੋਈ ਨਾ, ਬਣਾ ਲੈਣੀ ਰੋਟੀ। ਮੈਂ ਉਹਨਾਂ ਨੂੰ ਉਡੀਕੀ ਜਾਂਦੀ ਸੀ, ਮੈਂ ਕਿਹਾ ਚੱਲ ਉਹ ਆ ਜਾਣਗੇ, ਉਹਦੀ ਬਣਾਵਾਂਗੇ, ਨਾਲੇ ਉਹ ਖਾ ਲੈਣਗੇ। ਹਜੇ ਤੱਕ ਨਹੀਂ ਆਏ। ਵੀ ਘੱਟੋ ਘੱਟ ਫੋਨ ਤਾਂ ਚੱਕ ਲੈਣਾ, ਨਾ ਫੋਨ ਚੱਕਦੇ ਨੇ ਉਹ, ਨਾ ਆਪ ਤੋਂ ਕਰਦੇ ਨੇ।
ਚਾ ਚੱਕ ਲੈਣਗੇ, ਕਿਸੇ ਕੰਮ 'ਚ ਹੁੰਦਾ ਬੰਦਾ, ਨਹੀਂ ਫੋਨ ਚੱਕਿਆ ਜਾਂਦਾ।
ਉਹ ਕੀ ਸੋਚਦੇ ਆ ਵੀ ਐਂ ਛੱਡ ਦੂਗੀ ਜ਼ਮੀਨ? ਜ਼ਮੀਨ ਨਹੀਂ ਮੈਂ ਛੱਡਦੀ ਹੈਗੀ, ਜ਼ਮੀਨ ਤਾਂ ਮੈਂ ਲੈ ਕੇ ਰਹੂੰਗੀ, ਇੰਨਾ ਕੁ ਤਾਂ ਹੱਕ ਮੇਰਾ ਹੈਗਾ ਹੀ ਹੈ।
ਓਏ ਉਹ ਐ ਨਹੀਂ ਸੋਚਦੇ, ਉਹ ਤੈਨੂੰ ਮਾਵਾਂ ਵਾਂਗੂ ਸਮਝਦਾ ਹੈ, ਇਹੋ ਜਿਹਾ ਕੁਝ ਨਹੀਂ ਕਰਦਾ ਉਹ।
ਚੱਲ ਚੰਗਾ, ਤੁਸੀਂ ਅੰਦਰ ਵਗ ਜਾਓ, ਮੈਨੂੰ ਬਾਹਲੀਆਂ ਮੱਤਾਂ ਨਾ ਦਿਆ ਕਰੋ। ਜਾਂ ਵਗ ਜਾਓ ਅੰਦਰ, ਆਉਣ ਵਾਲੀ ਹੋਣਗੇ ਉਹ।
ਮੱਥਾ ਨਾ ਦਿਆ ਕਰ ਤੈਨੂੰ। ਨਾਲੇ ਕਿਸੇ ਦਾ ਹੱਕ ਮਾਰ ਕੇ ਕਦੇ ਸੁਖੀ ਨਹੀਂ ਬਸਿਆ ਜਾਂਦਾ, ਐਦਾਂ ਨਹੀਂ ਅਮੀਰ ਹੋਇਆ ਜਾਂਦਾ ਜਿੱਦਾਂ ਸੋਚਦੀ ਐ।
ਕਿਸੇ ਦਾ ਹੱਕ? ਇਹ ਕਿਸੇ ਦਾ ਹੱਕ ਆ ਕੋਈ? ਮੇਰਾ ਹੱਕ ਹੈ, ਮੇਰੇ ਮਾਂ ਪਿਓ ਸੀਗੇ ਉਹ। ਕਿਸੇ ਦਾ ਹੱਕ ਕਹਿੰਦੇ ਹੋ ਤੁਸੀਂ?
ਐਨੀ ਵੀ ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਪਤਾ ਹੀ ਨਹੀਂ ਹੈਗਾ ਹੱਕ ਦਾ। ਜ਼ਿਆਦਾ ਬੋਲਣ ਲੱਗ ਜਾਂਦੇ ਹੋ। ਜੇ ਭਾਗ ਜਾਓ ਅੰਦਰ, ਮੇਰਾ ਦਿਮਾਗ ਨਾ ਖਰਾਬ ਕਰੋ, ਬਾਹਲੀਆਂ ਮੱਤਾਂ ਦੇਣ ਲੱਗ ਜਾਂਦੇ ਹੋ।
ਉਹ ਜਾਨਾ ਚੰਗਾ, ਤੈਨੂੰ ਤਾਂ ਮੱਤ ਮੈਂ ਵੀ ਨਹੀਂ ਦਿੰਦਾ, ਪਤਾ ਮੈਨੂੰ ਤੈਨੂੰ ਕਿੰਨੀ ਕੁ ਮੱਤ ਹੈਗੀ।
ਬਣਾ ਦੇਣੀ ਹੈ ਮੈਂ ਰੋਟੀ।
ਗੱਲਾਂ ਮਾਰਦੀ ਹੈ।
ਹਜੇ ਤੱਕ ਨਹੀਂ ਆਏ ਹੈਗੇ, ਕਦੋਂ ਦਾ ਫੋਨ ਕੀਤਾ ਹੈਗਾ।
ਚਾਹ ਨੂੰ ਨਾ ਬਾਰ-ਬਾਰ ਠੰ- ਠੰਡੀ ਕਰ ਦੇਣਗੇ ਵੀ ਪੀ ਲੈ।
ਪਾਲੀ,
ਹਾਂਜੀ, ਚਾਹ ਮੈਂ ਨਾ ਦੋ ਵਾਰ ਗਰਮ ਕਰਤੀ, ਕਹਿ ਕੇ ਫਿਰ ਪੀਂਦੇ ਨਹੀਂ ਵਾਸਤਾ ਨਹੀਂ।
ਉਹ ਚਾਹ ਫੇਰ ਪੀਵਾਂਗੇ, ਮੈਨੂੰ ਤੂੰ ਐ ਦੱਸ ਉਹ ਜ਼ਮੀਨ ਦੇ ਕਾਗਜ਼ ਜਿਹੇ ਕਿੱਥੇ ਪਏ ਆ?
ਕਾਗਜ਼ ਤਾਂ ਬੇਬੇ ਦੀ ਸੰਦੂਕ 'ਚ ਹੀ ਪਏ ਨੇ, ਦੱਸੋ
ਠੀਕ ਆ, ਮੈਨੂੰ ਲੱਭੇ ਨਹੀਂ ਸੀ ਉਹ।
ਕੀ ਕਰਨੇ ਆ?
ਓ ਯਾਰ ਕਰਨਾ ਕੁਛ, ਤੈਨੂੰ ਪਤਾ ਤਾਂ ਹੈਗਾ।
ਮੈਨੂੰ ਸਭ ਪਤਾ ਹੈ, ਪਰ ਤੁਸੀਂ ਨਾ ਇੱਕ ਗੱਲ ਸੋਚੀ ਹੈ, ਹੁਣ ਆਪਾਂ ਹਮੇਸ਼ਾ ਦੋਨੋਂ ਹੀ ਥੋੜ੍ਹੀ ਰਹਾਂਗੇ, ਕੱਲ੍ਹ ਨੂੰ ਆਪਣੇ ਵੀ ਤਾਂ ਜਵਾਕ ਹੋਣੇ ਆ ਤੇ ਉਹਨਾਂ ਲਈ ਕੀ ਹੈ?
ਓ ਯਾਰ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜੂ। ਨਾਲੇ ਹੁਣ ਤੈਨੂੰ ਪਤਾ ਜੇ ਹੁਣ ਭੈਣ ਤੋਂ ਮੂੰਹ ਮੋੜ ਲਿਆ ਉਹ ਕੀ ਕਹਿਣਗੇ? ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਚੱਲ।
ਮੇਰੀ ਗੱਲ ਤਾਂ ਸੁਣੋ, ਤੁਸੀਂ ਆਪ ਹੀ ਤਾਂ ਕਹਿੰਦੇ ਹੋ, ਮੈਂ ਵੀ ਦੇਖਿਆ ਭੈਣ ਸਮਝਦਾਰ ਹੈ, ਸਮਝ ਜਾਣਗੇ, ਇੱਕ ਵਾਰ ਸਮਝਾ ਕੇ ਦੇਖ ਲਓ।
ਨਹੀਂ ਪਾਲੀ, ਐਵੇਂ ਨਾ ਫਿਰ ਚੰਗਾ ਨਹੀਂ ਲੱਗਦਾ, ਭੈਣ ਨੂੰ ਹੋ ਜਾਊਗਾ ਵੀ ਪਤਾ ਨਹੀਂ ਅੱਜ ਇਹ ਸੌਖਾ ਗਾ ਤੇ ਇਹ ਮੈਥੋਂ ਮੁੱਖ ਮੋੜ ਗਿਆ। ਤੂੰ ਯਾਰ ਬਾਹਲੀਆਂ ਗੱਲਾਂ ਨਾ ਕਰ, ਮੇਰੀ ਗੱਲ ਸੁਣ, ਆਪਾਂ ਚੱਲਦੇ ਆਂ ਬਸ, ਮੈਂ ਕਾਗਜ਼ ਚੱਕ ਲਿਆਵਾਂ, ਤੂੰ ਤਿਆਰ ਹੋ।
ਸੌਖੇ ਦੀ ਮੇਰੀ ਮੈਂ ਤਾਂ ਤਿਆਰ ਹੀ ਹਾਂ।
ਬਸ ਆ ਗਿਆ ਮੈਂ।
ਲੈ ਦੇਖ ਲਾ, ਹਜੇ ਤੱਕ ਉਹਨਾਂ ਦਾ ਕੋਈ ਫੋਨ ਨਹੀਂ ਆਇਆ। ਜੇ ਮੈਂ ਫੋਨ ਕਰਦੀ ਆ ਅੱਗੋਂ ਚੱਕਦੇ ਨਹੀਂ। ਕੋਈ ਗੱਲ ਨਹੀਂ, ਮੈਂ ਵੀ ਪੱਤਨਾਂ ਦੀ ਤਾਰੂ ਆ, ਜ਼ਮੀਨ ਤਾਂ ਮੈਂ ਲੈ ਕੇ ਰਹੂੰਗੀ ਚਾਹੇ ਕੁਝ ਵੀ ਹੋ ਜੇ। ਲੈ ਲੱਗਦਾ ਆ ਹੀ ਗਏ। ਆਜੋ ਆਜੋ, ਮੈਂ ਤਾਂ ਸੋਨੂੰ ਉਡੀਕੀ ਜਾਂਦੀ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਠੀਕ ਆ, ਵਧੀਆ ਜੀ। ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਪਾਲੀ?
ਸਤਿ ਸ਼੍ਰੀ ਅਕਾਲ ਜੀ।
ਬੈਠ ਜਾਓ। ਆਏਂ ਕਰੋ, ਤੁਸੀਂ ਮੰਜਾ ਡਾਲੋ,
ਨਹੀਂ ਅੰਦਰ ਆ ਬਹਿ ਜਾਂਦੇ।
ਬਸ ਇੱਥੇ ਵਧੀਆ ਹਵਾ ਚੱਲਦੀ ਹੈ। ਜਤਿੰਦਰ ਬੈਠ ਜਾ ਤੂੰ, ਤੁਸੀਂ ਮੰਜਾ ਡਾਲੋ।
ਚਲੋ
ਕੋਈ ਨਹੀਂ ਬਈ, ਉਰੇ ਹਵਾ ਵਧੀਆ, ਇੱਥੇ ਹੀ ਬਹਿ ਜਾਂਦੇ ਆ। ਹੋਰ ਭੈਣੇ ਸਭ ਠੀਕ ਨੇ?
ਹੋਰ ਦੀ
ਹਾਂ ਠੀਕ ਠਾਕ ਵਧੀਆ। ਤੇ ਮੈਂ ਤੁਹਾਨੂੰ ਕਿੰਨੇ ਫੋਨ ਕਰ ਲਏ, ਨਵੂ ਵੀ ਠੀਕ ਹੈ।
ਨਬੂ?
ਤੁਸੀਂ ਫੋਨ ਕਿਉਂ ਨਹੀਂ ਚੱਕਦੇ?
ਓਹੋ, ਉਹ ਭੈਣੇ ਮੈਂ ਨਾ ਮੋਟਰਸਾਈਕਲ ਤੇ ਸੀਗਾ, ਫੋਨ ਦਾ ਪਤਾ ਹੀ ਨਹੀਂ ਲੱਗਿਆ।
ਚੱਲ ਫਿਰ ਤੁਸੀਂ ਆਪ ਕਰ ਲੈਂਦੇ, ਨਾ ਹੀ ਕੋਈ ਆਪ ਫੋਨ ਕੀਤਾ ਪਾਲੀ ਤੁਸੀਂ।
ਬਸ ਜੀ, ਸਾਨੂੰ ਐ ਸੀਗਾ ਵੀ ਚਲ ਅਸੀਂ ਵੀ ਸਰਪ੍ਰਾਈਜ਼ ਦੇ ਦਈਏ ਅੱਜ ਜਾ ਕੇ।
ਹਾਂ, ਅਸੀਂ ਆਖਿਆ ਚੱਲ ਜਾ ਕੇ ਗੱਲ ਕਰਦੇ ਆਂ।
ਹਾਂਜੀ।
ਚੱਲ ਫਿਰ ਮੈਂ ਚਾਹ ਬਣਾਵਾਂ?
ਲੈ ਇਹ 'ਚ ਪੁੱਛਣ ਵਾਲੀ ਕੀ ਗੱਲ ਹੈ, ਬਣਾ ਚਾਹ ਬਣਾ ਕੇ ਲਿਆ।
ਨਹੀਂ ਨਹੀਂ ਵੀਰੇ, ਹਜੇ ਚਾਹ ਪਾਣੀ ਦਾ ਕੋਈ ਮੂਡ ਨਹੀਂ, ਬਸ ਪੀ ਕੇ ਹੀ ਆਏ ਸੀਗੇ।
ਚੱਲ ਕੋਈ ਨਾ, ਆਪਾਂ ਗੱਲਾਂ ਕਰਦੇ ਆਂ, ਫਿਰ ਬਣਾ ਦੂੰਗੀ ਮੈਂ ਚਾਹ।
ਹਾਂਜੀ ਦੀਦੀ।
ਤੇ ਜਤਿੰਦਰ ਕਾਗਜ਼ਾਂ ਦਾ ਕੀ ਬਣਿਆ ਫਿਰ?
ਹਾਂ ਹਾਂ ਭੈਣੇ ਹੋ ਗਿਆ, ਤੁਸੀਂ ਦੇ ਦਿਓ।
ਚੱਲ ਵਧੀਆ, ਆ ਤਾਂ ਤੁਸੀਂ ਬਹੁਤ ਵਧੀਆ ਕੀਤਾ। ਸੱਚੀ ਅਸੀਂ ਤਾਂ ਬਾਹਲੇ ਔਖੇ ਸੀ ਪੈਸੇ ਬਿਨਾਂ, ਸਾਨੂੰ ਜ਼ਰੂਰਤ ਸੀ ਪੈਸੇ ਦੀ ਬਹੁਤ।
ਦੀਦੀ, ਮੈਂ ਬੇਬੇ ਬਾਪੂ ਕਦੇ ਦੇਖੇ ਤਾਂ ਹੈ ਨਹੀਂ, ਪਰ ਸ਼ੁਰੂ ਤੋਂ ਮੈਂ ਇਹਨਾਂ ਦੇ ਮੂੰਹ ਚੋਂ ਇਹੀ ਗੱਲ ਸੁਣੀ ਹੈ ਵੀ ਮੈਂ ਬੇਬੇ ਬਾਪੂ ਦੇ ਰੂਪ 'ਚ ਹਮੇਸ਼ਾ ਤੁਹਾਨੂੰ ਦੇਖਿਆ। ਦੀਦੀ, ਇਹਦੀ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਨਾ ਤੁਸੀਂ ਸਾਡੇ ਨਾਲ ਇੱਕ ਵਾਅਦਾ ਕਰੋ।
ਕਿ ਤੁਸੀਂ ਸਾਡੇ ਨਾਲ ਰਿਸ਼ਤਾ ਕਦੇ ਨਹੀਂ ਤੋੜੋਗੇ।
ਹਾਂ ਭੈਣੇ, ਆ ਪਏ ਆ ਸਾਰੇ ਜ਼ਮੀਨ ਦੇ ਕਾਗਜ਼ ਪੱਤਰ, ਤੇਰਾ ਜੋ ਹਿੱਸਾ ਬਣਦਾ ਤੂੰ ਲੈ ਲਾ। ਨਾਲੇ ਤੇਰੇ ਤੋਂ ਜ਼ਮੀਨ ਥੋੜੀ ਵੱਡੀ ਆ ਹੈਂ, ਬਸ ਇੰਨਾ ਵੀ ਤੂੰ ਸਾਨੂੰ ਮਾਂ ਪਿਓ ਵਾਲਾ ਪਿਆਰ ਐਂ ਦਿੰਦੀ ਰਹੀ।
ਹਾਂ ਦੀ, ਸਾਡੇ ਸਿਰ ਤੇ ਕੋਈ ਵੱਡਾ ਨਹੀਂ ਹੈਗਾ, ਅਸੀਂ ਤੁਹਾਨੂੰ ਹੀ ਆਪਦਾ ਮਾਂ ਪਿਓ ਮੰਨ ਕੇ ਚੱਲਦੇ ਹਾਂ। ਵੀ ਸਾਥੋਂ ਨਾ ਕਦੇ ਇਹ ਵਾਲਾ ਆਪਦੀ ਜੋ ਵੀ ਛਤਰ ਛਾਇਆ ਦੀਦੀ ਐਂ ਬਣਾ ਕੇ ਰੱਖਿਓ, ਸਾਨੂੰ ਇਹੀ ਚਾਹੀਦਾ ਆ, ਸਾਨੂੰ ਜ਼ਮੀਨ ਦੇ ਟੁਕੜੇ ਨਹੀਂ ਚਾਹੀਦੇ।
ਨਾਲੇ ਭੈਣੇ, ਜ਼ਮੀਨ ਤਾਂ ਗੱਲ ਹੀ ਛੋਟੀ ਸੀ, ਤੂੰ ਤਾਂ ਭਾਵੇਂ ਮੇਰੀ ਜਾਨ ਮੰਗ ਲੈਂਦੀ, ਮੈਂ ਉਹ ਵੀ ਹਾਜ਼ਰ ਕਰ ਦਿੰਦਾ।
ਜਿਹੜੇ ਜ਼ਮੀਨ ਦੇ ਟੁਕੜੇ ਪਿੱਛੇ ਤੂੰ ਇਹਨਾਂ ਨਾਲ ਰਿਸ਼ਤਾ ਤੋੜਨ ਨੂੰ ਫਿਰਦੀ ਸੀ, ਦੇਖ ਲਿਆ, ਇਹਨਾਂ ਨੇ ਸਾਰਾ ਕੁਝ ਦੇ ਕੇ ਵੀ ਸਾਰਾ ਕੁਝ ਪਾ ਲਿਆ।
ਸਦਕੇ ਜਾਵਾਂ ਵੀਰੇ ਤੇਰੇ, ਸਦਾ ਲਈ ਆਪਣੀ ਭੈਣ ਨਾਲ ਰਿਸ਼ਤਾ ਬਣਾਈ ਰੱਖਣ ਲਈ ਤੂੰ ਆਪਦਾ ਸਾਰਾ ਕੁਝ ਮੈਨੂੰ ਦੇਤਾ। ਵੀਰੇ, ਤੇਰੇ ਤੇ ਕੀਤੇ ਸਾਰੇ ਅਹਿਸਾਨਾਂ ਦਾ ਅੱਜ ਤੂੰ ਮੈਨੂੰ ਮੁੱਲ ਮੋੜਤਾ। ਵੀਰੇ, ਮੈਂ ਪਤਾ ਨਹੀਂ ਕੀ ਮੇਰੇ ਦਿਮਾਗ ਤੇ ਪਰਦਾ ਪੈ ਗਿਆ ਸੀ, ਮੈਂ ਅੰਨੀ ਹੋ ਗਈ ਸੀ ਕਿ ਇੰਨਾ ਲਾਲਚ ਕਰ ਬੈਠੀ। ਜਤਿੰਦਰ ਵੀਰੇ, ਮੈਨੂੰ ਮਾਫ ਕਰ ਦੇ।
ਨਹੀਂ ਨਹੀਂ ਦੀਦੀ,
ਪਾਲੀ ਭੈਣੇ, ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਓਹ ਦੀਦੀ, ਇਹ ਸਾਰਾ ਕੁਝ ਤੁਹਾਡਾ ਹੀ ਤਾਂ ਹੈਗਾ, ਤੁਸੀਂ ਇਹ ਕਿਹੜੀਆਂ ਗੱਲਾਂ ਕਰਤੀਆਂ? ਬਸ ਸਾਨੂੰ ਤਾਂ ਇਹੋ ਡਰ ਸੀਗਾ ਵੀ ਅਸੀਂ ਤੁਹਾਨੂੰ ਨਾ ਕਿਤੇ ਖੋ ਦਈਏ, ਆਹ ਜ਼ਮੀਨ ਦਾ ਟੁਕੜਾ ਸਾਡੇ ਲਈ ਕੀ ਹੈ।
ਨਾਲੇ ਭੈਣੇ, ਇਹ ਇਹ ਕਿੱਡੀ ਗੱਲ ਆ ਜ਼ਮੀਨ, ਮੈਂ ਤਾਂ ਸੋਚਦਾ ਸੀ ਵੀ ਮੈਂ ਹੋਰ ਵੀ ਜ਼ਮੀਨ ਲੈ ਕੇ ਤੁਹਾਨੂੰ ਦੇ ਦੂੰਗਾ, ਉਹ ਮੇਰੇ ਵਾਸਤੇ ਤਾਂ ਤੁਸੀਂ ਸਾਰਾ ਕੁਝ ਹੋ।
ਹਾਂ ਵੀਰੇ, ਤੂੰ ਮੇਰਾ ਬਹੁਤ ਕੀਤਾ, ਪਰ ਮੈਂ ਮੈਂ ਸਵਾਰਥ ਹੋ ਗਈ ਸੀ, ਮੈਂ ਤੈਨੂੰ ਸਮਝ ਨਹੀਂ ਪਾਈ। ਵੀਰੇ, ਮੈਨੂੰ ਇਹਦੀ ਲੋੜ ਨਹੀਂ, ਮੈਨੂੰ ਤੇਰੀ ਲੋੜ ਹੈ।
ਹਾਂ ਭੈਣੇ, ਅਸੀਂ ਤੇਰੇ ਨਾਲ ਆ, ਤੂੰ ਦਿਲ ਨਾ ਛੋਟਾ ਕਰ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ।
ਹਾਂ ਪਾਲੀ, ਮੈਨੂੰ ਤੁਹਾਡੀ ਜ਼ਰੂਰਤ ਹੈ। ਠੀਕ ਹੈ ਵੀਰੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ ਤਾਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ? ਲਾਈਕ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਹਾਂਜੀ, ਇਹੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, reetwal ਹੈ। ਤੇ ਬਾਕੀ ਅੱਗੇ ਬੋਲਣਗੇ ਚਰਨੋ ਜੀ ਆਪਣੇ।
ਹਾਂਜੀ, ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਅੱਗੇ ਤੋਂ ਪਤਾ ਲੱਗ ਸਕੇ, ਜਿਹਦੇ 'ਚ ਕੋਈ ਵੀ ਕਮੀ ਹੈ ਨਾ, ਉਹ ਆਪਾਂ ਇੰਪਰੂਵ ਕਰ ਸਕਦੇ ਹਾਂ।
ਜੀ।
ਹੂੰ ਮੇਰੇ ਨਾਂ ਤੇ ਜ਼ਰੂਰ ਕਰ ਦਿਆ ਕਰੋ ਮੈਸੇਜ, ਮੈਨੂੰ ਲੱਗਦਾ ਰਹਿੰਦਾ ਵੀ ਮਤਲਬ।
ਹਾਂਜੀ, ਤੇ ਬੱਚੀ ਦਾ ਐਕਟ ਕਿਵੇਂ ਲੱਗਿਆ? ਮਤਲਬ ਛੋਟੀ ਬੱਚੀ ਨੇ ਕਰਿਆ, ਤੇ ਇਹਦੇ ਨਾਮ ਤੇ ਜ਼ਰੂਰ ਕਮੈਂਟ ਕਰਿਓ
ਤੇ ਇਹ ਇਹ ਸਾਡੇ ਚੈਨਲ ਦੇ ਮਤਲਬ ਓਨਰ ਨੇ, ਪ੍ਰੋਡਕਸ਼ਨ ਪ੍ਰੋਡਿਊਸਰ, ਬਟ ਇਹ ਐਕਟਰ ਨਹੀਂ ਬਣਦੇ ਹੈਗੇ, ਆਉਂਦੇ ਨਹੀਂ ਹੈਗੇ ਸਾਡੇ ਆਪਦੇ ਚੈਨਲ ਤੇ, ਇੱਕ ਦੋ ਫਿਲਮਾਂ ਕਰਦੇ ਆ, ਬਟ
ਜੀ। <laughs> ਹਾਂਜੀ,
ਸੋ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।
ਵਧੀਆ, ਤੁਸੀਂ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ। ਧੰਨਵਾਦ ਜੀ।
thank you.